ਬੀਤੇ ਦਿਨੀ ਗੁਰਦਾਸਪੁਰ ਦੇ ਕਲਾਨੌਰ ਦੇ ਰਹਿਣ ਵਾਲੇ ਮਲਕੀਤ ਸਿੰਘ ਦਾ ਜੰਮੂ ਦੇ ਉਧਮਪੁਰ ਦੇ ਵਿੱਚ ਸ਼ਹਾਦਤ ਹੋਈ ਹੈ, ਜਿਸ ਤੋਂ ਬਾਅਦ ਅੱਜ ਮਲਕੀਤ ਸਿੰਘ ਦੀ ਮ੍ਰਿਤਕ ਦੇਹ ਉਹਨਾਂ ਦੇ ਪਿੰਡ ਕਲਾਨੌਰ ਦੇ ਵਿੱਚ ਪਹੁੰਚੀ ਹੈ, ਜਿਸ ਤੋਂ ਬਾਅਦ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ। ਪਰਿਵਾਰ ਦੇ ਵੱਲੋਂ ਅੱਖਾਂ ਦੇ ਵਿੱਚ ਅਥਰੂ ਲੈ ਕੇ ਇਸ ਫੌਜੀ ਜਵਾਨ ਦੀ ਸ਼ਹਾਦਤ ਦਾ ਜਾਮ ਜਿਸ ਦੇ ਵੱਲੋਂ ਪੀਤਾ ਗਿਆ ਹੈ, ਉਸ ਨੂੰ ਆਖਰੀ ਵਿਦਾਈ ਜਿਹੜੀ ਹੈ ਦਿੱਤੀ ਗਈ ਹੈ। ਪਰਿਵਾਰ ਦੇ ਵੱਲੋਂ ਜਿਹੜਾ ਲਗਾਤਾਰ ਦੁੱਖਾਂ ਦਾ ਪਹਾੜ ਜਿਹੜਾ ਸਾਂਝਾ ਕਰਨ ਦੇ ਲਈ ਅੱਜ ਪੂਰਾ ਹਲਕਾ ਉਹਨਾਂ ਦੇ ਜੱਦੀ ਪਿੰਡ ਪਹੁੰਚਿਆ, ਜਿੱਥੇ ਇਸ ਜਵਾਨ ਨੂੰ ਅੰਤਿਮ ਵਿਦਾਇਗੀ ਜਿਹੜੀ ਦਿੱਤੀ ਗਈ ਹੈ। ਸਰਕਾਰੀ ਰਸਮਾਂ ਦੇ ਮੁਤਾਬਕ ਜਿਹੜੀ ਅੰਤਿਮ ਵਿਦਾਈ ਉਹ ਦਿੱਤੀ ਗਈ ਹੈ। ਪੂਰੇ ਸਰਕਾਰੀ ਸਨਮਾਨ ਨਾਲ ਇਸ ਫੌਜੀ ਜਵਾਨ ਦੀ ਸ਼ਹਾਦਤ ਨੂੰ ਜਿਹੜਾ ਆਖਰੀ ਵਿਦਾਈ ਉਹ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਇਸ ਨੌਜਵਾਨ ਦਾ ਜੰਮੂ ਦੇ ਉਧਮਪੁਰ ਦੇ ਵਿੱਚ ਪੈਟਰੋਲਿੰਗ ਦੇ ਦੌਰਾਨ ਕਾਰ ਜਿਹੜੀ ਆ ਖੱਡ ਦੇ ਵਿੱਚ ਡਿੱਗ ਗਈ ਸੀ, ਜਿਸ ਤੇ ਮੌਕੇ ਤੇ ਹੀ ਫੌਜੀ Jawan Malkeet Singh ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ, ਜਿਸ ਤੋਂ ਬਾਅਦ ਇਸ ਦੀ ਮ੍ਰਿਤਕ ਦੇਹ ਅੱਜ ਪਿੰਡ ਲਿਆਂਦੀ ਗਈ ਹੈ, ਜਿੱਥੇ ਸਰਕਾਰੀ ਸਨਮਾਨ ਦੇ ਨਾਲ ਇਹਨਾਂ ਨੂੰ ਅੱਜ ਅੰਤਿਮ ਵਿਦਾਈ ਦਿੱਤੀ ਗਈ ਹੈ। ਤੇ ਉੱਥੇ ਹੀ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਖਾਸ ਗੱਲ ਤੇ ਮਾਂ ਦੀ ਕਰੀਏ ਤਾਂ ਇਹਨਾਂ ਦੇ ਮਾਤਾ ਵੱਲੋਂ ਜਿਹੜਾ ਰੋ ਰੋ ਕੇ ਜਿਹੜਾ ਆਪਣੇ ਪੁੱਤ ਨੂੰ ਅੰਤਿਮ ਵਿਦਾਈ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪੂਰਾ ਮਾਹੌਲ ਜਿਹੜਾ ਗਮਗੀਨ ਹੋਇਆ। ਸਾਰੇ ਪਿੰਡ ਵਾਸੀਆਂ ਦੇ ਵੱਲੋਂ, ਇਲਾਕਾ ਵਾਸੀਆਂ ਦੇ ਵੱਲੋਂ ਹੱਥ ਦੇ ਵਿੱਚ ਝੰਡਾ ਫੜ ਕੇ ਜਿਹੜਾ ਇਸ ਨੌਜਵਾਨ ਨੂੰ ਅੰਤਿਮ ਵਿਦਾਈ ਉਹ ਦਿੱਤੀ ਗਈ ਹੈ ਤੇ ਉਧਰ ਸਰਕਾਰੀ ਸਨਮਾਨਾਂ ਦੇ ਨਾਲ ਇਸ ਨੂੰ ਅੰਤਿਮ ਵਿਦਾਈ ਜਿਹੜੀ ਉਹ ਦਿੱਤੀ ਗਈ ਹੈ। ਭਾਵੁਕ ਤਸਵੀਰਾਂ ਤੁਹਾਡੇ ਨਾਲ ਲਗਾਤਾਰ Hamdard TV ਤੇ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਜਵਾਨ ਦੀ ਮ੍ਰਿਤਕ ਦੇਹ ਨੂੰ ਪਿੰਡ ਲਿਆਇਆ ਗਿਆ ਹੈ, ਜਿੱਥੇ ਅੱਜ ਕਲਾਨੌਰ ਦੇ ਵਿੱਚ ਇਸ ਜਵਾਨ ਦਾ ਅੰਤਿਮ ਸੰਸਕਾਰ ਕੀਤਾ ਗਿਆ। ਪੂਰੇ ਸਰਕਾਰੀ ਸਨਮਾਨ ਦੇ ਨਾਲ ਇਸ ਜਵਾਨ ਨੂੰ ਅੰਤਿਮ ਵਿਦਾਈ ਦਿੱਤੀ ਗਈ ਹੈ। ਕਲਾਨੌਰ ਦਾ ਰਹਿਣ ਵਾਲਾ ਮਲਕੀਤ ਡਿਊਟੀ ਉਧਮਪੁਰ ਦੇ ਵਿੱਚ ਕਰ ਰਿਹਾ ਸੀ। ਕੱਲ ਜਦੋਂ ਪੈਟਰੋਲਿੰਗ ਤੇ ਨਿਕਲਿਆ ਤਾਂ ਇਸ ਦੀ ਗੱਡੀ ਜਿਹੜੀ ਹੈ ਡੂੰਘੀ ਖੱਡ ਦੇ ਵਿੱਚ ਡਿੱਗ ਗਈ, ਜਿਸ ਕਰਕੇ ਮਲਕੀਤ ਸਿੰਘ ਸ਼ਹਾਦਤ ਦਾ ਜਾਮ ਪੀ ਗਿਆ। ਇੱਕ ਹਫ਼ਤੇ ਦੇ ਵਿੱਚ ਪੰਜਾਬ ਦੇ ਦੋ ਨੌਜਵਾਨਾਂ ਦੀ ਸ਼ਹਾਦਤ ਹੋਈ ਹੈ। ਇੱਕ ਮਾਨਸਾ ਦੇ ਪਿੰਡ ਅਕਾਲੀਆਂ ਦੇ ਨਾਲ ਸੰਬੰਧਿਤ ਹੈ ਤੇ ਦੂਸਰਾ ਗੁਰਦਾਸਪੁਰ ਦੇ ਪਿੰਡ ਕਲਾਨੌਰ ਦੇ ਨਾਲ। ਸੋ ਕਲਾਨੌਰ ਦੇ ਰਹਿਣ ਵਾਲੇ ਮਲਕੀਤ ਸਿੰਘ ਦਾ ਅੱਜ ਪਾਰਥਿਵ ਸਰੀਰ ਉਹਨਾਂ ਦੇ ਜੱਦੀ ਪਿੰਡ ਕਲਾਨੌਰ ਪਹੁੰਚਿਆ, ਜਿੱਥੇ ਇਲਾਕਾ ਵਾਸੀਆਂ ਦੇ ਵੱਲੋਂ ਤੇ ਪਰਿਵਾਰ ਦੇ ਵੱਲੋਂ ਜਿਹੜਾ ਉਸ ਨੂੰ ਅੰਤਿਮ ਵਿਦਾਇਗੀ ਉਹ ਦਿੱਤੀ ਗਈ ਹੈ। ਇਸ ਬਾਬਤ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਹਾਂਜੀ, ਮੇਰਾ ਨਾਮ ਜਗਦੀਪ ਸਿੰਘ ਹੈ ਜੀ। ਮੈਂ ਉਹਨਾਂ ਦੇ ਮਾਮਾ ਜੀ ਦਾ ਬੇਟਾ ਤੇ ਉਹ ਸਾਡੀ ਭੂਆ ਜੀ ਸੀ, ਉਹ ਭੂਆ ਜੀ ਦਾ ਬੇਟਾ ਸੀ, ਆਰਡੀਨੈਂਸ 'ਚ ਨੌਕਰੀ ਕਰਦਾ ਸੀ, ਹੌਲਦਾਰ ਰੈਂਕ 'ਚ ਸੀ। ਤੇ ਸਾਨੂੰ ਕੱਲ੍ਹ ਹੀ ਪਤਾ ਲੱਗਾ ਕਿ ਫੋਨ ਆਇਆ ਸਾਨੂੰ ਪਰਸੋਂ ਸ਼ਾਮ ਨੂੰ ਕਿ ਇੱਦਾਂ ਤਾਂ ਉਹਨਾਂ ਦੇ ਲੋਡਿੰਗ ਅਨਲੋਡਿੰਗ 'ਚ ਵਰਕਿੰਗ ਕਰਨ ਡੇ ਫੌਜ 'ਚ, ਤੇ ਲੋਡਿੰਗ ਅਨਲੋਡਿੰਗ 'ਚ ਮਨੀਸ਼ਨ ਅੰਦਰ ਕਰਨ ਡੇ ਤੇ ਉਹਨਾਂ ਦੇ ਸੱਟ ਲੱਗ ਗਈ ਹੈ ਚੈਸਟ 'ਚ।
ਤੇ ਕ੍ਰਿਟੀਕਲ ਆ ਕਾਫੀ, ਤੇ ਤੁਸੀਂ ਆਓ, ਜਲਦੀ ਆਓ। ਤੇ ਉਹਨਾਂ ਦੇ ਚਾਚਾ ਜੀ, ਇੱਕ ਉਹਨਾਂ ਦਾ ਬ੍ਰਦਰ ਆ, ਉਹ 8 ਸਿੱਖ ਰੈਜੀਮੈਂਟ 'ਚ ਆ, ਉਹ ਉੱਥੇ ਗਏ ਤੇ ਜਦੋਂ ਉਹਨਾਂ ਨੂੰ ਲੈ ਕੇ ਗਏ ਆ ਉੱਥੇ ਕਮਾਂਡ ਹਸਪੀਟਲ ਤੇ ਉਹਨਾਂ ਨੂੰ ਫਿਰ ਡਾਕਟਰ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਇਹ ਖਤਮ ਹੋ ਗਏ ਆ ਤੇ ਮਤਲਬ ਕਿ ਸ਼ਹੀਦ ਹੋ ਗਏ ਆ ਦੇਸ਼ ਵਾਸਤੇ। ਹਾਂ, ਜੋ ਵੀ ਫੌਜ 'ਚ ਜਵਾਨ ਕੰਮ ਕਰਦਾ ਵਾ, ਉਹ ਦੇਸ਼ ਦੀ ਸੇਵਾ ਹੀ ਕਰਦਾ, ਉਹ ਸ਼ਹੀਦ ਹੀ ਹੁੰਦਾ ਤੇ ਸ਼ਹੀਦ ਹੀ ਹੋਇਆ ਸਾਡਾ ਵੀਰ ਸਰਦਾਰ ਮਲਕੀਤ ਸਿੰਘ ਜੀ। ਬੱਚੇ ਜੀ ਉਹਨਾਂ ਦੀ ਇੱਕੋ ਬੇਟੀ ਆ ਤੇ ਛੋਟੀ ਬੇਟੀ 5-6 ਸਾਲ ਦੀ, ਤੇ ਫਾਦਰ ਸਾਹਿਬ ਉਹਨਾਂ ਦੇ ਬਚਪਨ ਤੋਂ ਹੀ ਅਕਾਲ ਚਲਾਣਾ ਕਰ ਗਏ, ਛੋਟੇ ਛੋਟੇ ਹੀ, ਬੜੇ ਗਰੀਬ ਪਰਿਵਾਰ ਦੇ ਆ। ਤੇ ਮਾਤਾ ਜੀ ਉਹਨਾਂ ਦੀ ਨੇ ਬੜਾ ਇੱਥੇ, ਉਦੋਂ ਮੈਂ ਵੀ ਛੋਟਾ ਸੀ ਤੇ ਅਸੀਂ ਇੱਥੇ ਆਉਂਦੇ ਹੁੰਦੇ, ਗਿਆਨ ਸਾਗਰ ਸਕੂਲ ਆ, ਤੇ ਵਿਚਾਰੀ ਨੇ ਇੱਕ ਇੱਕ ਮਹੀਨਾ ਲਾ ਕੇ 500 ਰੁਪਇਆ ਲੈ ਲੈ ਕੇ ਟਾਫੀਆਂ ਵੇਚ-ਵੇਚ ਕੇ ਤੇ ਆਪਣਾ ਘਰ ਦਾ ਗੁਜ਼ਾਰਾ ਕੀਤਾ ਤੇ ਬੱਚੇ ਪਾਲੇ ਤੇ ਫੌਜ ਦੀ ਦੇਸ਼ ਦੀ ਸੇਵਾ ਵਾਸਤੇ ਭੇਜਿਆ। ਪਰ ਅੱਜ ਸਾਡਾ ਵੀਰ ਦੇਸ਼ ਲਈ ਕੁਰਬਾਨ ਹੋ ਗਿਆ ਦੇਸ਼ ਦੀ ਸੇਵਾ ਕਰਦਾ ਕਰਦਾ। ਤੇ ਮੈਂ ਗਰੀਬ ਪਰਿਵਾਰ ਆ, ਮੈਂ ਸਰਕਾਰ ਤੋਂ ਮੰਗ ਕਰਦਾ ਵਾਂ ਕਿ ਉਹਨਾਂ ਦਾ ਜਿਹੜਾ ਗੁਜ਼ਰ ਬਸਰ ਆ ਉਹ ਬਹੁਤ ਹੀ ਵੀਕ ਆ, ਤੇ ਸਰਕਾਰ ਨੂੰ ਮੈਂ ਮੰਗ ਕਰਦਾ, ਖਾਸ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੂੰ ਮੰਗ ਕਰਦਾ ਕਿ ਇਸ ਜਿਹੜੀ ਉਹਨਾਂ ਦੀ ਵਾਈਫ ਆ, ਇਹ ਗਰੀਬ ਪਰਿਵਾਰ ਆ, ਉਹਨਾਂ ਦੀ ਵਾਈਫ ਨੂੰ ਕੋਈ ਨਾ ਕੋਈ ਸਰਕਾਰੀ ਨੌਕਰੀ ਦਿੱਤੀ ਜਾਵੇ ਜਿਹੜਾ ਉਹਨਾਂ ਦੇ ਪਰਿਵਾਰ ਦਾ ਗੁਜ਼ਾਰਾ ਚੱਲ ਸਕੇ, ਕਿਉਂਕਿ ਉਹਨਾਂ ਦੀ ਮਾਲੀ ਹਾਲਤ ਬਹੁਤ ਖਰਾਬ ਆ। ਹਾਂਜੀ, ਜਿਹੜੇ ਫੌਜ ਵੱਲੋਂ ਆਏ ਆ ਉਹ ਉਹਨਾਂ ਸਾਨੂੰ ਅਜੇ ਮਿਲੇ ਨਹੀਂ ਆ। ਉਹਨਾਂ ਨੂੰ ਵੀ ਜਿਹੜੇ ਸੂਬੇਦਾਰ ਸਾਹਿਬ ਆ ਜਾਂ ਸਿੱਖ ਰੈਜੀਮੈਂਟ ਤੇ ਆਏ ਆ, ਉਹ ਸਾਨੂੰ ਦੱਸਣਗੇ। ਬਾਕੀ ਕੀ ਹੁੰਦਾ ਕਿ ਜੋ ਕੇਂਦਰ ਸਰਕਾਰ ਵੱਲੋਂ ਜੋ ਸਾਨੂੰ ਫੈਸਿਲਿਟੀ ਆ, ਉਹ ਜਵਾਨ ਸ਼ਹੀਦ ਹੋਇਆ ਜਿਹੜਾ, ਉਹ ਉਹਨਾਂ ਨੂੰ ਮਿਲੇਗੀ। ਪਰ ਖਾਸ ਕਰਕੇ ਮੇਰੀ ਮੰਗ ਆ ਕਿ ਜਿਵੇਂ ਪੰਜਾਬ ਸਰਕਾਰ ਆ, ਇਹਨਾਂ ਨੂੰ ਮੰਗ ਆ, ਕਿਉਂਕਿ ਅਸੀਂ ਪੰਜਾਬ ਦੇ ਵਾਸੀ ਆ ਤੇ ਪੰਜਾਬ ਤੋਂ ਹੀ ਮੰਗ ਕਰਦੇ ਆ ਸਰਦਾਰ ਭਗਵੰਤ ਸਿੰਘ ਮਾਨ ਕੋਲ ਤੇ ਉਸ ਗਰੀਬ ਬੱਚੜੀ ਨੂੰ, ਜਿਹੜੀ ਗਰੀਬ ਬੱਚੀ ਆ, ਜਿਹੜੀ ਉਹ ਸ਼ਹੀਦ ਦੀ ਪਤਨੀ ਆ, ਤੇ ਉਹਨਾਂ ਨੂੰ ਕੋਈ ਨਾ ਕੋਈ ਸਰਕਾਰੀ ਜੌਬ ਦਿੱਤਾ ਜਾਵੇ। ਸਾਡੀ ਸਾਰੀ ਕਲਾਨੌਰ ਦੀ, ਸਾਰਾ ਡੇਰਾ ਬਾਬਾ ਨਾਨਕ ਹਲਕਾ ਗੁਰਦਾਸਪੁਰ ਸਾਡੀ ਮੰਗ ਆ ਸਰਦਾਰ ਭਗਵੰਤ ਸਿੰਘ ਮਾਨ, ਕਿਉਂਕਿ ਉਹ ਗਰੀਬਾਂ ਦੇ ਮਸੀਹਾ ਵਾ ਤੇ ਪੱਕਾ ਸਾਡੀ ਉਹ ਫਰਿਆਦ ਸੁਣਨਗੇ।